ਹਾਂ ਵੀ ਚੋਬਰੋ, ਆਇਓ ਦਿਖਾ ਕੇ ਸਿਰੇ ਟੱਕਰ। ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਿਓ।
ਲਾਈਨ ਸੁੱਖਾ ਰੰਧਾਵਾ ਜੀ, ਥੋੜਾ ਥੋੜਾ ਪਿੱਛੇ ਨੂੰ ਹਟ ਜਾਈਏ। ਜੇ ਆਪਾਂ ਆਪ ਵੱਡੇ ਪ੍ਰਮੋਟਰ ਪਿੱਛੇ ਨੂੰ ਹਟਣਗੇ, ਫੇਰ ਹੀ ਲਾਈਨ ਕਲੀਅਰ ਹੋਵੇਗੀ। ਸਾਹਮਣੇ ਕਬੱਡੀ ਬੁਰਜ ਹਰੀ ਵਾਲਾ। ਆ ਬੱਲੇ ਬੱਲੇ ਰੁੜਕੇ ਦੇ ਮੇਲੇ ਦੇ ਸਿਰਾ ਸਿਰਾ ਚੱਕ ਸਾਬੂ ਵਾਲਾ।
ਸੋਹਣ ਸੋਹਣ ਸੋਹਣ, ਆ ਕਰਦਾ ਕਮਾਲ, ਕਬੱਡੀ ਕਬੱਡੀ।
ਸਿਰਾ। ਸਿਰਾ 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 ਸਿਰਾ। ਓ ਰੁੜਕੇ ਵਾਲਿਓ, ਨਜ਼ਾਰਾ ਆਇਆ ਕਿ ਨਹੀਂ? ਸਿਰਾ ਲੱਗਿਆ ਪਿਆ ਹੈ, ਸਿਰਾ ਲੱਗਿਆ ਪਿਆ ਉਸਤਾਦ ਜੀ। ਆਹ ਵੇਖਣਾ ਔਰ ਸਾਹਮਣੇ ਇਸ ਵੇਲੇ ਕਬੱਡੀ ਨੌਜਵਾਨ ਮੰਨੇ ਦੀ ਪੈ ਗਈ ਹੈ। ਉਸਤਾਦ ਜੀ, ਆਹ ਰੇਡ ਤੋਂ ਬਾਅਦ ਗੱਲ ਕਰਦੇ ਆ। ਇਸ ਵੇਲੇ ਪਈ ਹੋਈ ਰੇਡ, ਮੰਨਾ ਬੱਲ ਨੌ ਵਾਲਾ ਹੈ, ਚੱਕ ਸਾਬੂ ਵਾਲਾ ਹੈ, ਯਾਦ ਕੋਟਲੀ ਗਾਜਰਾਂ ਵਾਲਾ ਹੈ। ਔਰ ਵੇਖਦਾ ਵੀ ਇਸ ਵੇਲੇ ਚੱਕ ਸਾਬੂ, ਚੱਕ ਸਾਬੂ, ਚੱਕ ਸਾਬੂ, ਸੋਹਣ ਨੂੰ ਮਾਣ, ਫਰਾਲੇ ਦੇ ਬਿੰਦੂ ਨੂੰ ਮਾਣ, ਰੁੜਕੇ ਦਾ ਮਾਣ ਵਧਾਉਂਦਾ, ਜੱਫੇ ਖਰੇ ਖਰਿਆਂ ਨੂੰ ਲਾਉਂਦਾ। ਅੱਜ ਕਹਿੰਦੇ ਰੁੜਕਾ ਭੰਗੜਾ ਪਾਉਂਦਾ ਹੈ, ਅੱਜ ਰੁੜਕਾ ਭੰਗੜਾ ਪਾਉਂਦਾ ਹੈ ਸਨੀ ਦੇ ਚਾ ਸਿੰਘ ਦੀ ਧਰਤੀ ਦਾ।
ਅੰਬਾ ਫੇਰ ਆ ਗਿਆ। ਸੁੱਖਾ ਬਜੂਹਾ ਜੀ ਕੈਨੇਡਾ ਤੋਂ ਵੀਰ ਨੇ, ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਦੀਪ ਮੁਠੱਡਾ ਜੀ, ਹੈਪੀ ਹੀਰਾ, ਚਰਨਜੀਤ ਹੀਰਾ ਜੀ ਤੇ ਕਾਲਾ ਟਰੇਸੀ ਜੀ। ਇੱਧਰ ਦੇਖ ਲਾ ਅਮੜਿਆ ਅੰਬਾ।
ਇਹ ਕਹਿੰਦੇ ਇਸੇ ਕਲੱਬ ਦੀ ਦੇਣ ਹੈ ਮੇਰੇ ਵੀਰੋ, ਬਾਬਾ ਭਾਈ ਸਾਧੂ ਕਬੱਡੀ ਕਲੱਬ ਰੁੜਕਾ ਦੀ ਦੇਣ ਹੈ। ਰੁੜਕੀ ਦੇ ਸੋਹਣ ਨੂੰ ਆਹ ਮਾਣ ਹੈ, ਫਰਾਲੇ ਵਾਲੇ ਬਿੰਦੂ ਨੂੰ। ਉਹ ਜਿਹੜੇ ਜਿਹੜੇ ਚੱਕ ਸਾਬੂ ਵਾਲੇ ਨੂੰ ਪਿਆਰ ਕਰਦੇ, ਤਾੜੀਆਂ ਜ਼ੋਰਦਾਰ।
ਆਓ।